ਹੋਣ ਲੱਗ ਗਏ। ਅੱਗੇ ਨਹੀਂ ਸੀ ਇੰਨੀ, ਉਹ ਥੋੜ੍ਹਾ ਜਿਹਾ ਕਾਨੂੰਨ ਨੂੰ ਮੰਨਦੇ ਸੀ। ਹੁਣ ਜਿੰਨੇ ਸਾਡੇ ਸਟੂਡੈਂਟ ਆ ਰਹੇ ਆ, ਉਹਨਾਂ ਨੇ ਸਾਡਾ ਸਮਝ ਲਓ ਵੀ ਸਾਰਿਆਂ ਦਾ ਹੀ ਸਾਡਾ ਨੁਕਸਾਨ ਕੀਤਾ। ਉਹ ਸ਼ਰੀਫਾਂ ਚੋਂ ਨਹੀਂ ਆ ਰਹੇ, ਉਹ ਇੱਥੇ ਤਕੜੇ ਘਰਾਂ ਦੇ ਮੁੰਡੇ ਆ ਤੇ ਗੁੰਡਾਗਰਦੀ ਕਰਦੇ ਆ। ਰੈਂਟ ਬਹੁਤ ਆ ਇੱਥੇ, ਫੀਸਾਂ ਵੀ ਜ਼ਿਆਦੇ ਆ, ਉਹ ਰੈਂਟ ਇਹ ਇਕੱਲੇ ਦੇ ਨਹੀਂ ਸਕਦੇ। ਜਦ ਘੱਟ ਆਉਣ ਜਾਂ ਇਹਨਾਂ ਤੇ ਨੱਥ ਪਾਈ ਜਾਵੇ ਤੇ ਵੀ ਤੈਨੂੰ ਅਸੀਂ ਤਾਂ ਉਸੇ ਨਿਗਾਹ ਨੇ ਵੇਖਣਾ, ਹੁਣ ਤੈਨੂੰ ਚੰਗਾ ਕਿਵੇਂ ਕਹਿ ਦਿਆਂਗੇ ਜੋ ਤੇਰੇ ਲੱਛਣ ਚੰਗੇ ਨਹੀਂ। ਇਹ ਬੰਦਾ ਕਰਤੱਬ ਤੋਂ ਪਛਾਣਿਆ ਜਾਂਦਾ ਹੈ। ਉਹ ਇਸ ਹਿਸਾਬ ਨਾਲ ਆਉਂਦੇ ਆ। ਜਦੋਂ ਅਸੀਂ ਆਏ ਸੀ, ਅਸੀਂ ਇਹ ਰਹਿਣ ਵਾਸਤੇ ਨਹੀਂ ਸੀ ਆਏ, ਸੱਚੀ ਗੱਲ। ਅਸੀਂ ਤਾਂ ਵੀ ਆਪਦੇ ਮੁਲਕ 'ਚ ਰਹਿਣਾ, ਮਰਨਾ, ਇੱਥੇ ਘਰ ਬਣਾਉਣਾ, ਇੱਥੇ ਕੋਈ ਪੈਲੀ ਬਣਾ ਲਈ, ਚਾਹੇ ਬਲਦ ਲੈ ਲਿਆ, ਗਾਂ ਲੈ ਲਈ, ਮੈਂਹ ਲੈ ਲਈ, ਅਸੀਂ ਕਮਾਈ ਕਰਨੀ ਹੈ ਤੇ ਘਰੇ ਪਿੰਡ ਲੈਣੀ। ਹੁਣ ਤੂੰ ਤਾਂ ਹੈਗਾ ਵੀ ਬਾਪੂ ਦੇ ਦੇ, ਬਾਪੂ ਦੇਈਂ ਕੇਰਾਂ ਮੈਂਹ ਲੈਣੀ ਹੈ, ਬਾਪੂ ਦੇਈਂ ਕੇਰਾਂ ਗਾਂ ਲੈਣੀ ਹੈ, ਤੇ ਪੀ ਕੇ ਤੂੰ ਤਾਂ ਦੁੱਧ ਉਧਰ ਨੂੰ ਉੱਠ ਜਾਣਾ। ਤੇ ਜਿਹੜੇ ਚਾਰ ਹੋਰ ਵੀ ਹੈ, ਉਹ ਉਹਨਾਂ ਨੂੰ ਨਹੀਂ ਦੇਣਾ ਕੁਛ।
ਮੈਂ ਸੱਦਿਆ ਬਾਪੂ ਨੂੰ, ਫਿਰ ਮੇਰਾ ਹੱਕ ਜ਼ਿਆਦਾ।
ਨਹੀਂ, ਬਾਪੂ ਨੂੰ ਉਹਨੇ ਨਹੀਂ ਸੱਦਿਆ। ਛਿਆਲ ਪੰਜਾਬ ਆ, ਛਿਆਲ ਛਿਆਲ ਕਹਿੰਦੇ ਆ, ਇਹ ਹੀਰ ਦਾ ਪਿੰਡ ਸੀ ਛਿਆਲ। ਉੱਥੇ ਐਡੀਆਂ ਰੌਣਕਾਂ ਤੇ ਐਡਾ ਤੂੰ ਮੇਰਾ ਮਾਣ ਕਰਨਾ, ਬਾਬਾ ਜੀ ਆ ਗਏ, ਬਾਬਾ ਜੀ ਕੀ ਹਾਲ ਆ, ਤਾਇਆ ਜੀ ਕੀ ਹਾਲ ਆ। ਇੱਥੇ ਆਪਦਾ ਜਵਾਕ ਨਹੀਂ ਪੁੱਛਦਾ।
ਮੈਂ ਤੁਹਾਨੂੰ ਇੱਕ ਕੁਐਸਚਨ ਪੁੱਛਦਾ ਪਹਿਲਾਂ ਤਾਂ ਕਿ ਤੁਹਾਨੂੰ ਜੋ ਕੈਨੇਡਾ ਵਿੱਚ ਹੋ ਰਿਹਾ ਅੱਜ ਕੱਲ੍ਹ, ਅੱਜ ਦੇ ਟਾਈਮ ਵਿੱਚ, ਤੁਹਾਨੂੰ ਪਤਾ ਉਸ ਬਾਰੇ? ਰਿਪੋਰਟਰ ਟੀਵੀ ਸ਼ੋਅ ਕਰ ਰਿਹਾ ਹੈਗਾ ਔਰ ਸਿੱਖਾਂ ਨੂੰ ਬੁਰਾ ਕਹਿ ਰਿਹਾ ਹੈਗਾ। ਨਾ ਮੈਂ ਸਰਦਾਰ ਜੀ ਨੂੰ ਬੁਰਾ ਕਹਿੰਦਾ, ਨਾ ਲੜਕੀ ਨੂੰ ਬੁਰਾ ਕਹਿੰਦਾ, ਨਾ ਜੋ ਕਰ ਰਿਹਾ ਹੈਗਾ, ਪਰ ਉਹਨੂੰ ਸਭ ਕੁਝ ਪਤਾ ਕੈਨੇਡਾ ਵਿੱਚ ਕੀ ਹੋ ਰਿਹਾ ਅੱਜ ਕੱਲ੍ਹ ਵਿੱਚ।
ਲੋਕਾਂ ਦਾ ਇਹ ਗੱਲ ਆ ਵੀ ਸਾਡੇ ਲੋਕ ਹੀ ਸਾਨੂੰ ਬਦਨਾਮ ਕਰਨ ਵਾਲੇ ਨੇ, ਸਾਡੇ ਲੋਕ ਹੀ ਸਾਨੂੰ ਭੰਡਣ ਵਾਲੇ ਨੇ, ਪਰ ਚੰਗਾ ਅਸੀਂ ਘੱਟ ਕਰਦੇ ਹਾਂ, ਅਸੀਂ ਲੱਤਾਂ ਜ਼ਿਆਦਾ ਖਿੱਚਦੇ ਹਾਂ ਇੱਕ ਦੂਜੇ।
ਅਹ ਮੈਂ ਉਹਨੂੰ ਬਹੁਤ ਖਿਲਾਫ ਹੈ, ਉਹਦੇ ਅਗੇਂਸਟ ਆ ਵੀ ਇੱਕ ਭੰਡ ਕਹਿੰਦੇ ਅਨਨੈਸੈਸਰੀ ਆਪਣੀ ਕੌਮ ਨੂੰ, ਆਪਣੀ ਕਮਿਊਨਿਟੀ ਨੂੰ ਭੰਡੀ ਜਾਂਦੇ।
ਚਲੋ ਜਿਹਾ ਜਿਹਾ ਮਿਲ ਗਿਆ ਉਹ ਜਿਹਾ ਖਾ ਲਿਆ, ਜਿਹਾ ਜਿਹਾ ਪਹਿਨਣ ਨੂੰ ਮਿਲ ਗਿਆ। ਹੁਣ ਤਾਂ ਬਰਾਂਡੇ ਹੀ ਲਏ ਜਵਾਕਾਂ ਦੀਆਂ ਪੂਰੀਆਂ ਹੁੰਦੀ।
ਅਸੀਂ ਆਪਣੀ ਚਾਦਰ ਤੋਂ ਪੈਰ ਬਾਹਰ ਕੱਢ
ਬਾਹਰ ਕੱਢ ਲਏ, ਇਸੇ ਵਜ੍ਹਾ ਨਾਲ ਔਖੇ ਨੇ। ਅੱਗੇ ਕਿਤੇ ਕੋਈ ਪੰਜ ਡਾਲਰ ਦੀ ਜੌਬ ਕਰਦਾ ਤੇ ਕੋਈ ਚਾਰ ਦੀ ਕਰਦਾ ਸੀ, ਬਹੁਤ ਸੌਖੇ ਸੀ।
ਬਾਹਰ ਹੀ ਕੱਢ ਲਏ, ਪਰ ਚਾਦਰ ਤਾਂ ਨਹੀਂ ਪਾਟਣ ਦਿੱਤੀ।
ਨਿਆਣੇ ਤਾਂ ਘਰੇ ਫੋਨ ਲਈ ਬੈਠੇ ਨੇ, ਅਸੀਂ ਬੁੜਿਆਂ ਨਹੀਂ ਮੰਜੇ ਇੰਜੋਏ ਕਰਨਾ ਬਸ। ਨਿਆਣੇ ਤਾਂ ਆਪੋ ਆਪਦਾ ਫੋਨ ਖੋਲ੍ਹ ਕੇ ਬਹਿ ਜਾਂਦੇ ਨੇ, ਉਹ ਤਾਂ ਇੱਕ ਦੂਏ ਨੂੰ ਬੁਲਾਉਂਦਾ ਹੀ ਕੋਈ ਨਹੀਂ, ਬੈਠੇ ਰਹੋ ਬੌਲਿਆਂ ਵਾਂਗੂ ਜਿੱਥੇ ਮਰਜ਼ੀ।
ਤੇਰੇ ਕੋਲ ਕੀ ਨਾਮ ਹੈ ਜੀ? ਸਤਿ ਸ਼੍ਰੀ ਅਕਾਲ ਜੀ।
ਹਰਜੀਤ ਸਿੰਘ।
ਅਹ ਕਿੰਨਾ ਚਿਰ ਹੋ ਗਿਆ ਜੀ ਕੈਨੇਡਾ ਆਇਆਂ ਨੂੰ?
ਬੱਤੀ ਸਾਲ।
ਤੇ ਬਜ਼ੁਰਗੋ, ਤੁਸੀਂ ਵੀ ਦੱਸ ਸਕਦੇ ਹੋ ਬਿਹਤਰ ਵੀ ਜਿਹੜਾ ਪਹਿਲਾਂ ਕੈਨੇਡਾ ਦੀ ਆਪਾਂ ਗੱਲ ਕੀਤੀ ਜਾਵੇ, ਅੱਜ ਤੋਂ ਦੋ ਹਜ਼ਾਰ ਪੰਦਰਾਂ ਤੋਂ ਪਹਿਲਾਂ ਦੀ ਜਾਂ ਦਸ ਤੋਂ ਪਹਿਲਾਂ ਦੀ ਗੱਲ ਕਰੀਏ, ਉਹ ਕੈਨੇਡਾ ਤੇ ਅੱਜ ਦੇ ਕੈਨੇਡਾ 'ਚ ਕੀ ਫਰਕ ਦੇਖਦੇ ਹੋ?
ਹੁਣ ਥੋੜ੍ਹਾ ਜਿਹਾ ਲੁੱਟ ਖੋਹ ਜ਼ਿਆਦਾ ਹੋਣ ਲੱਗ ਗਈ, ਅੱਗੇ ਨਹੀਂ ਸੀ ਇੰਨੀ, ਕੋਈ ਥੋੜ੍ਹਾ ਜਿਹਾ ਕਾਨੂੰਨ ਨੂੰ ਮੰਨਦੇ ਸੀ। ਹੁਣ ਜਿੰਨੇ ਸਾਡੇ ਸਟੂਡੈਂਟ ਆ ਰਹੇ ਆ, ਉਹਨਾਂ ਨੇ ਸਾਡਾ ਸਮਝ ਲਓ ਵੀ ਸਾਰਿਆਂ ਦਾ ਹੀ ਸਾਡਾ ਨੁਕਸਾਨ ਕੀਤਾ। ਉਹ ਸ਼ਰੀਫਾਂ 'ਚੋਂ ਨਹੀਂ ਆ ਰਹੇ, ਉਹ ਇੱਥੇ ਤਕੜੇ ਘਰਾਂ ਦੇ ਮੁੰਡੇ ਆ ਅਤੇ ਗੁੰਡਾਗਰਦੀ ਕਰਦੇ ਆ, ਅਤੇ ਉਹਨਾਂ ਨੇ ਸਮਾਂ ਇਹਦਾ ਮਾਹੌਲ ਵਿਗਾੜਤਾ, ਝੂਠ ਬੋਲਣਾ, ਹੋਰ ਕਰਨਾ। ਕਿਉਂ ਰੈਂਟ ਬਹੁਤ ਹੈ ਇੱਥੇ, ਫੀਸਾਂ ਵੀ ਜ਼ਿਆਦੇ ਹੈ। ਉਹ ਰੈਂਟ ਇਹ ਇਕੱਲੇ ਦੇ ਨਹੀਂ ਸਕਦੇ, ਇਹਨਾਂ ਦੇ ਫਿਰ ਵਿੱਚ ਸੋਨੂੰ ਅਤੇ ਮੈਨੂੰ ਨਾਲ ਰਲਾਉਣਾ ਪੈਂਦਾ ਹੈ, ਉਹ ਫਿਰ ਕਸੇ ਹੀ ਜਾਂਦੇ ਹੈ। ਅਤੇ ਉੱਥੇ ਹੁਣ ਜਲੰਧਰ ਜ਼ਿਲ੍ਹੇ ਦੀਆਂ ਕੁੜੀਆਂ ਰਹਿਣਾ ਉਹਨਾਂ ਨੇ ਵੀ ਹੈ ਕਿਤੇ, ਅਤੇ ਮੁੰਡਾ ਪਤਾ ਨਹੀਂ ਕਿੱਥੋਂ ਦਾ ਫਗਵਾੜੇ ਦਾ, ਅਤੇ ਉਹ ਦੋਏ ਫਿਰ ਤੈਨੂੰ ਪਤਾ ਨਾ ਉਹਨਾਂ ਦੀ ਸਕੀਰੀ ਹੈ ਕੋਈ, ਨਾ ਉਹਨਾਂ ਦਾ ਕੋਈ ਸਕਾ ਹੈ, ਅਤੇ ਉਹ ਕੁੜੀਆਂ ਵਾਸਤੇ ਬਹੁਤ ਮੁਸ਼ਕਿਲ ਹੈ, ਇਕੱਲਾ ਉਹ ਪੇਮੈਂਟ ਕਰ ਨਹੀਂ ਸਕਦੀਆਂ।
ਮਤਲਬ ਮਿਲ ਜੁਲ ਕੇ ਕੰਮ ਚੱਲ ਰਿਹਾ, ਕਹਿਣ ਦਾ ਮਤਲਬ ਅੰਦਰ ਖਾਤੇ। ਪਰ ਇਹਨੂੰ ਤੁਸੀਂ ਬੀਇੰਗ ਏ ਬਜ਼ੁਰਗ ਕੀ ਮੰਨਦੇ ਹੋ ਵੀ ਇਹ ਚੰਗਾ ਕਲਚਰ ਹੈ ਕਿ ਮਾੜਾ ਹੈ?
ਨਹੀਂ ਨਹੀਂ ਮਾੜਾ ਇਹ, ਜਾਣੀ ਕੋਈ ਇਹਨਾਂ ਨੂੰ ਜਦ ਘੱਟ ਆਉਣ ਜਾਂ ਇਹਨਾਂ 'ਤੇ ਨੱਥ ਪਾਈ ਜਾਵੇ।
ਪਰ ਉਹ ਕਹਿ ਦਿੰਦੇ ਆ ਜੀ ਪੰਜੇ ਉਂਗਲਾਂ ਜਿਵੇਂ ਆਪਾਂ ਕਹਿ ਦਈਏ ਵੀ ਇੱਕੋ ਬਰੋਬਰ ਨਹੀਂ ਹੁੰਦੀਆਂ, ਉਹ ਕਹਿੰਦੇ ਜੀ ਕੁਛ ਮਾੜੇ ਨੇ, ਉਹਨਾਂ ਦੀ ਵਜ੍ਹਾ ਨਾਲ ਸਾਰੇ ਹੀ ਬਦਨਾਮ ਹੋ ਜਾਂਦੇ ਆ। ਉਹਨੂੰ ਕਿਵੇਂ ਦੇਖਦੇ ਹੋ?
ਦੇਖਣਾ ਇਹ ਵੀ ਉਹਨੂੰ ਤੇ ਅਸੀਂ ਤਾਂ ਮਾੜੀ ਨਿਗਾਹ ਨਾਲ ਤੇ ਦੇਖਣਾ ਵੀ ਜਦੋਂ ਇਹ ਮੁੰਡਾ ਤੂੰ ਸਾਫ਼ ਨਹੀਂ ਤੇ ਵੀ ਤੈਨੂੰ ਅਸੀਂ ਤਾਂ ਉਸੇ ਨਿਗਾਹ ਨੇ ਵੇਖਣਾ, ਹੁਣ ਤੈਨੂੰ ਚੰਗਾ ਕਿਵੇਂ ਕਹਿ ਦਿਆਂਗੇ ਜੋ ਤੇਰੇ ਲੱਛਣ ਚੰਗੇ ਨਹੀਂ। ਇਹ ਬੰਦਾ ਕਰਤੱਬ ਤੋਂ ਪਛਾਣਿਆ ਜਾਂਦਾ ਹੈ ਵੀ ਇਹ ਵਾਕਿਆ ਹੀ ਪੜ੍ਹਨ ਆਇਆ, ਪੜ੍ਹੀ ਵੀ ਜਾਂਦਾ ਹੈ, ਗੌਰ ਵੀ ਕਰਦਾ ਹੈ, ਕੰਮ 'ਤੇ ਵੀ ਦੋ ਘੰਟੇ ਚਾਰ ਲਾਇਆ ਹੁੰਦਾ, ਆਪਦਾ ਖਰਚ ਪੱਠਾ ਬਣਾਉਂਦਾ ਹੈ, ਕਿਉਂ ਰੈਂਟ ਦੇਣਾ ਹੈ, ਹੋਰ ਕਰਨਾ। ਅਤੇ ਜੇ ਉਹ ਅਵਾਰਾਗਰਦੀ ਕਰੀ ਜਾਂਦਾ ਅਤੇ ਫਿਰ ਉਹ ਤਾਂ ਉਹ ਉਹਦੇ ਲਈ ਤਾਂ ਨਿਗਾਹ ਮਾੜੀ ਹੀ ਹੋਊਗੀ ਵੇ।
ਕਿਉਂਕਿ ਕਿਤੇ ਨਾ ਕਿਤੇ ਜਿਵੇਂ ਉਹ ਕਹਿ ਆਪਾਂ ਕਹਿ ਦਿੰਦੇ ਆ ਜੀ ਇੱਥੇ ਹੁਣ ਜਿਹੜੇ ਪੁਰਾਣੇ ਕੈਨੇਡੀਅਨ ਆ ਰੇਸਿਜ਼ਮ ਕਰਦੇ ਆ ਸਾਡੇ ਕੰਨੀ, ਮਤਲਬ ਉਹ ਐਦਾਂ ਦੇਖਦੇ ਆ ਵੀ ਪਤਾ ਨਹੀਂ ਇਹ ਕਿੱਥੋਂ ਆ ਗਏ ਜਾਂ ਇਮੀਗ੍ਰਾਂਟ ਕਿਉਂ ਆ ਗਏ ਜਾਂ ਬੱਚੇ ਕਿਉਂ ਆ ਗਏ। ਤੁਸੀਂ ਇਹਨੂੰ ਕਿੱਦਾਂ ਦੇਖਦੇ ਹੋ? ਤੁਹਾਨੂੰ ਵੀ ਪੁਰਾਣੇ ਹੋ ਗਏ ਤੁਸੀਂ, ਤੁਹਾਨੂੰ ਲੱਗ ਹਾਂਜੀ
ਇਹ ਸਾਨੂੰ ਸਾਡੇ ਹੀ ਜਿਹੜੇ ਬੰਦੇ ਪੰਜਾਬ 'ਚੋਂ ਆ ਰਹੇ ਮੁੰਡੇ, ਉਹ ਸਾਡੇ ਹੀ ਹੈ, ਕੋਈ ਪੋਤਾ ਹੋਊਗਾ, ਕੋਈ ਭਤੀਜਾ ਹੋਊ, ਕੋਈ ਆਪਦਾ ਮੁੰਡਾ ਹੈ।
ਜੀ ਜੀ
ਪਰ ਗੱਲ ਇਹ ਵੀ ਉਹ ਨੀਕ ਨੇਕ ਨੀਤ ਨਾਲ ਨਹੀਂ ਆ ਰਹੇ, ਉਹ ਉਹ ਇੱਕ ਸਿਰਫ ਬਈ ਅਸੀਂ ਉੱਥੇ ਜਾ ਵੜੀਏ ਅਤੇ ਅਸੀਂ ਉੱਥੇ ਅਸੀਂ ਤਾਂ ਮੁੜ ਕੇ ਆਉਣਾ ਨਹੀਂ, ਉਹ ਇਸ ਹਿਸਾਬ ਨਾਲ ਆਉਂਦੇ ਆ।
ਨੀਤ ਨੂੰ ਮੁਰਾਦ ਹੁੰਦੀ ਹੈ।
ਜਦੋਂ ਅਸੀਂ ਆਏ ਸੀ, ਅਸੀਂ ਇਹ ਰਹਿਣ ਵਾਸਤੇ ਨਹੀਂ ਸੀ ਆਏ, ਸੱਚੀ ਗੱਲ।
ਅਸੀਂ ਤਾਂ ਵੀ ਆਪਦੇ ਮੁਲਕ 'ਚ ਰਹਿਣਾ, ਮਰਨਾ, ਇੱਥੇ ਘਰ ਬਣਾਉਣਾ, ਇੱਥੇ ਕੋ ਪੈਲੀ ਬਣਾ ਲਈ, ਚਾਹੇ ਬਲਦ ਲੈ ਲਿਆ, ਗਾਂ ਲੈ ਲਈ, ਮੈਂਹ ਲੈ ਲਈ, ਅਸੀਂ ਕਮਾਈ ਕਰਨੀ ਹੈ ਤੇ ਘਰੇ ਪਿੰਡ ਲੈਣੀ ਹੈ। ਹੁਣ ਉਹ ਪਹਿਲਾਂ ਹੀ ਨਾ ਛੇ ਮਹੀਨੇ ਅੱਗੋਂ ਜਦੋਂ ਕਿਤੇ ਉਹਦਾ ਦਾਅ ਜਿਹਾ ਲੱਗਦਾ, ਉਹ ਕਹਿੰਦਾ ਵੀ ਮੈਂ ਮੁੜ ਕੇ ਇੱਥੇ ਨਹੀਂ ਆਉਣਾ, ਮੈਨੂੰ ਭਲਾ ਜੇਲ੍ਹ ਹੋ ਜੇ, ਕੈਦ ਹੋ ਜੇ, ਕੁਛ ਹੋ ਜੇ। ਉਹ ਇਹ ਇਸ ਮਿੱਥ ਕੇ ਆਉਂਦਾ।
ਤੇ ਜੇ ਆਪਾਂ ਪਰਿਵਾਰਾਂ ਦੀ ਗੱਲ ਕਰੀਏ, ਚਲੋ ਸਟੂਡੈਂਟ ਤੋਂ ਹਟ ਕੇ ਗੱਲ ਕਰਦੇ ਹਾਂ, ਜਿਹੜੇ ਜੱਦੀ ਪੁਸ਼ਤੀ ਇੱਥੇ ਰਹਿੰਦੇ ਨੇ ਜਾਂ ਜਿਨ੍ਹਾਂ ਨੂੰ ਵੀਹ ਵੀਹ ਸਾਲ, ਪੰਦਰਾਂ ਪੰਦਰਾਂ ਸਾਲ ਹੋ ਗਏ, ਉਹਨਾਂ ਦੇ ਵੀ ਤੁਹਾਨੂੰ ਲੱਗਦਾ ਜੀ ਵੀ ਪਿਆਰ 'ਚ ਥੋੜ੍ਹਾ ਜਿਹਾ ਫਰਕ ਪਿਆ ਬਜ਼ੁਰਗਾਂ ਦੇ ਨਾਲ ਜੇ ਆਪਾਂ ਕਰਦੇ?
ਬਿਲਕੁਲ ਬਿਲਕੁਲ ਬਿਲਕੁਲ। ਇਹ ਇਹ ਨਿਰਦਈ ਧਰਤੀ ਹੈ। ਇੱਥੇ ਤੁਸੀਂ ਮੇਰੇ ਮੁੰਡੇ ਆ, ਤੁਸੀਂ ਮੇਰੇ ਮੁੰਡੇ ਨਹੀਂ, ਤੁਹਾਨੂੰ ਮੇਰੇ ਤੇ ਲਾਲਚ ਹੀ ਹੈ ਵੀ ਪੈਸੇ ਦੇਵੇ ਸਾਡੇ ਨਾ, ਬਸ ਪੈਸੇ ਹੀ ਹੈ ਇੱਥੇ, ਹੋਰ ਤਾਂ ਕੁਛ ਆ ਬਸ ਵੀ ਸੌ ਪੰਜਾਹ ਸਾਨੂੰ ਦਿੰਦਾ ਰਵੇ ਤੇ ਇਹ ਕੰਮ ਤਾਂ ਇਹ ਕਰ ਨਹੀਂ ਸਕਦਾ।
ਮਤਲਬ ਪੈਨਸ਼ਨ ਦੇਵੇ ਜਾਂ ਜਿਵੇਂ ਵੀ ਲਾ ਲਓ।
ਹੁਣ ਇਹ ਸਾਡੇ 'ਚ ਇਹ ਹੁਣ ਅੱਜ ਵੱਡੀ ਦੌੜ ਲੱਗੀ ਆ ਵੀ ਆਪ ਕਰਕੇ ਨਹੀਂ ਰਾਜੀ, ਕਿਉਂ ਉੱਥੋਂ ਆਏ ਵੀ ਆ ਉਹ, ਉੱਥੋਂ ਵਾਲਾ ਪੰਜਾਬ ਵਾਲਾ ਵੀ ਬੰਦਾ ਡੱਕਾ ਚੱਕ ਕੇ ਇੱਥੋਂ ਰੱਖ ਕੇ ਨਹੀਂ ਰਾਜੀ, ਤੇ ਬੁੜਾ ਆਵੇ ਉਹ ਪੈਸੇ ਲਿਜਾਵੇ ਤੇ ਸਾਨੂੰ ਦੇਵੇ, ਅਸੀਂ ਖਰਚ ਕਰੀਏ ਬਸ।
ਇਹ ਇਹ ਸਦੀਆਂ ਤੋਂ ਵੈਸੇ ਚੱਲਦਾ ਆ ਰਿਹਾ ਜੀ ਇੱਥੇ, ਖਾਸ ਕਰਕੇ ਬਾਹਰਲੇ ਮੁਲਕਾਂ 'ਚ ਆਪਾਂ ਦੇਖੀਏ, ਕਹਦੇ ਉਹ ਕਹਿ ਜਾਂਦੇ ਸਾਡੀ ਮਜਬੂਰੀ ਆ, ਚਲੋ ਜੇ ਸਾਡੇ ਮਾਂ ਪਿਓ ਸਾਡੇ ਨਾਲ ਹਿੱਸਾ ਪਾ ਦੇਣਗੇ ਤਾਂ ਕਿੱਡੀ ਕੁ ਗੱਲ ਆ। ਪਰ ਕਿਤੇ ਨਾ ਕਿਤੇ ਫਿਰ ਮਾਂ ਪਿਓ ਰੁਲ ਜਾਂਦਾ, ਕਿਉਂ ਤੁਸੀਂ ਉਹਨਾਂ ਤੋਂ ਪੈਸੇ ਤਾਂ ਲੈ ਲਓ, ਉਹਨੂੰ ਪੁੱਛਦੇ ਨਹੀਂ ਉਹਨਾਂ ਨੂੰ ਚੀਜ਼।
ਸੁਣ ਬਈ ਮਾਂ ਪਿਓ ਨੂੰ ਸਾਰੇ ਜਿੰਨੇ ਚਾਰ ਜਵਾਕ ਆ ਜਾਂ ਤਿੰਨ ਜਵਾਕ ਆ ਜਾਂ ਪੰਜ ਆ, ਉਹਨਾਂ ਨੂੰ ਪੰਜਾਂ ਦਾ ਹੀ ਖਿਆਲ ਰੱਖਣਾ ਪੈਣਾ, ਨਾ ਕਿ ਤੇਰਾ ਇਕੱਲੇ ਦਾ। ਹੁਣ ਤੂੰ ਤਾਂ ਹੈਗਾ ਵੀ ਬਾਪੂ ਦੇ ਦੇ, ਬਾਪੂ ਦੇਈ ਕਿਹੜਾ ਮੈਂ ਲੈਣੀ ਹੈ, ਬਾਪੂ ਦੇਈ ਕਿਹੜਾ ਗਾਂ ਲੈਣੀ ਹੈ, ਤੇ ਪੀ ਕੇ ਤੂੰ ਤਾਂ ਦੁੱਧ ਉਧਰ ਨੂੰ ਉੱਠ ਜਾਣਾ, ਤੇ ਜਿਹੜੇ ਚਾਰ ਹੋਰ ਵੀ ਹੈ ਉਹ ਉਹਨਾਂ ਨੂੰ ਨਹੀਂ ਦੇਣਾ ਕੁਛ।
ਤੇ ਉਹ ਕਹਿੰਦਾ ਮੈਂ ਸੱਦਿਆ ਬਾਪੂ ਨੂੰ, ਫਿਰ ਮੇਰਾ ਹੱਕ ਜ਼ਿਆਦਾ।
ਨਹੀਂ, ਬਾਪੂ ਨੂੰ ਉਹਨੇ ਨਹੀਂ ਸੱਦਿਆ,
ਹਾਂ,
ਬਾਪੂ ਨੂੰ ਉਹਨੇ ਨਹੀਂ ਸੱਦਿਆ, ਬਾਪੂ ਨੇ ਉਹਨੂੰ ਸੱਦਿਆ ਮੁੰਡੇ ਨੂੰ।
ਪਰ ਉਹ ਉਹ ਇਹ ਸੋਚਦੇ ਆ ਨਾ, ਉਹ ਬਾਅਦ ਚੋਂ ਫਿਰ
ਬਿਲੇ ਕੋਈ ਵੀ ਤੁਸੀਂ ਸੋਚੀ ਜਾਓ ਫਿਰ, ਪਰ ਸੋਚਣ 'ਚ ਕੋਈ ਅੰਤਰ ਇਹ 'ਚ ਲੱਭਾ ਨਹੀਂ ਕੁਛ। ਜਦੋਂ ਅਸੀਂ ਆਏ ਸੀ ਉਦੋਂ ਅਸੀਂ ਕਿਸੇ ਦੀ ਅਸੀਂ ਤਾਂ ਵੀਹ ਰੁਪਈਏ ਲੈ ਕੇ ਆਏ ਸੀ ਕੈਨੇਡਾ ਵਾਲੇ ਡਾਲਰ ਜੇ, ਬਈ ਜੇ ਕਿਤੇ ਰਾਹ 'ਚ ਚਾਹ ਚੂਹ ਪੀਣੀ ਪੈ ਗਈ, ਕੋਕ ਪੀਣਾ ਪੈ ਗਿਆ ਤਾਂ ਪੀ ਲਾਂਗੇ, ਸਿਰਫ ਵੀਹ ਰੁਪਈਏ, ਤੇ ਵੀ ਉੱਥੇ ਕੰਮ ਕਰਨਾ। ਕੰਮ ਇੱਥੇ ਕੀਤਾ ਉੱਨੀ ਸਾਲ ਇੱਥੇ ਇੱਕੋ ਥਾਂ, ਦੂਜੇ ਥਾਂ ਗਏ ਨਹੀਂ। ਤੇ ਐਵੇਂ ਕਹੀਏ ਵੀ ਜਿੰਨਾ ਕੁ ਹੋ ਸਕਿਆ ਨੇਕ ਨੀਤ ਨਾਲ ਕਮਾਈ ਕੀਤੀ ਤੇ ਰੁਪਈਏ ਬਣਾਏ ਬਹੁਤ।
ਮਤਲਬ ਨੀਤ ਨੂੰ ਨੀਤ ਨੂੰ ਮੁਰਾਦ ਕਹਿੰਦੇ ਹੁੰਦੇ, ਜੇ ਮਿਹਨਤ ਨੂੰ ਫਲ ਲੱਗਦਾ ਜੀ, ਪਰ ਜੇ ਆਪਾਂ ਕਹੀਏ ਟੀਸੀ ਵਾਲੇ ਬੇਰ ਨੂੰ ਹੱਥ ਪਾਉਣਾ ਇੱਕਦਮ ਨਹੀਂ ਪੈਣਾ।
ਬੇਟਾ ਜੀ, ਉੱਥੇ ਇੱਥੇ ਕੰਮ ਕੀਤਾ ਹੈ, ਉਹ ਸੰਜੇ ਵੇਅਰ ਹਾਊਸ ਹੈ, ਹੈਂ, ਤੁਸੀਂ ਜੇ ਸੁਣਿਆ ਹੋਵੇ।
ਜੀ।
ਤੇ ਉੱਥੇ ਉੱਨੀ ਸਾਲ ਕੰਮ ਕੀਤਾ ਇੱਕ ਥਾਂ ਹੀ, ਦੂਜੇ ਥਾਂ ਗਿਆ ਹੀ ਨਹੀਂ। ਤੇ ਉਹਨਾਂ ਨਾਲ ਇਹੋ ਹੀ ਸੀ ਵੀ ਇੱਥੇ ਹੀ ਕਰਨਾ, ਇੱਥੋਂ ਕੰਮ ਮੈਂ ਬਾਅਦ ਕਿਸੇ ਨੂੰ ਕਰਨਾ ਨਹੀਂ। ਹੁਣ ਮੇਰੀ ਬਾਈ ਸਾਲ ਹੋ ਗਏ ਪੈਨਸ਼ਨ ਲੱਗੀ ਨੂੰ, ਬਸ ਮੌਜਾਂ ਕਰਦੇ ਆ।
ਇੰਡੀਆ ਇੰਡੀਆ ਜਾਂਦੇ ਹੋ ਜੀ?
ਹਾਂਜੀ ਹਾਂ, ਛੇ ਮਹੀਨੇ ਪੱਕਾ ਹੀ।
ਇੰਡੀਆ ਜਾਂਦੇ ਹੁੰਦੇ ਹੋ? ਮਤਲਬ ਰਹਿ ਆਪਾਂ ਕਿਤੇ ਵੀ ਪਈਏ ਪਰ ਦਿਲੋਂ ਆਪਾਂ ਇੰਡੀਆ ਨਹੀਂ ਕੱਢ ਸਕਦੇ ਪੰਜਾਬ ਆਪਣਾ।
ਉਹ ਕਾਕਾ, ਉਹ ਜਿਹੜਾ ਛਿਆਲ ਛਿਆਲ ਪੰਜਾਬ ਆ, ਛਿਆਲ ਛਿਆਲ ਕਹਿੰਦੇ ਆ, ਇਹ ਹੀਰ ਦਾ ਪਿੰਡ ਸੀ ਛਿਆਲ।
ਜੀ ਜੀ ਜੀ।
ਉੱਥੇ ਐਡੀਆਂ ਰੌਣਕਾਂ ਤੇ ਐਡਾ ਤੂੰ ਮੇਰਾ ਮਾਣ ਕਰਨਾ, ਬਾਬਾ ਜੀ ਆ ਗਏ, ਬਾਬਾ ਜੀ ਕੀ ਹਾਲ ਆ, ਤਾਇਆ ਜੀ ਕੀ ਹਾਲ ਆ। ਇੱਥੇ ਆਪਦਾ ਜਵਾਕ ਨਹੀਂ ਪੁੱਛਦਾ। ਉੱਥੇ ਤੂੰ ਆ ਪਿੰਡ ਚੋਂ ਤੇ ਤੂੰ ਵੀ ਪੁੱਛਣਾ ਬਾਬਾ ਜੀ ਕੀ ਹਾਲ ਹੈ, ਕਦੋਂ ਆਏ ਸੀ। ਉਹ ਤੇ ਉਹ ਤੇ ਹੀ ਹੈ।
ਹੂੰ
ਚਲੋ
ਮਤਲਬ ਵਕਤ ਦੇ ਹਿਸਾਬ ਨਾਲ ਬਦਲਿਆ ਜ਼ਰੂਰ ਆ, ਪਰ ਇੰਨਾ ਵੀ ਨਾ ਬਦਲੋ ਵੀ ਤੁਸੀਂ ਆਪਦਾ ਵਿਰਸਾ ਹੀ ਭੁੱਲ ਜਾਓ, ਆਪਦੇ ਬੱਚੇ ਹੀ ਭੁੱਲ ਜਾਓ, ਆਪਦੇ ਮਾਂ ਪਿਓ ਨੂੰ ਹੀ ਭੁੱਲ ਜਾਓ।
ਉੱਥੇ ਬਈ ਨਹੀਂ ਕਿਸੇ ਦਾ ਕੋਈ, ਇੱਥੇ ਆ ਕੇ ਭੁੱਲਦੇ ਆ। ਉੱਥੇ ਹਲੇ ਕੁਛ ਕਿ ਉਹਨੂੰ ਝਾਕ ਹੈ ਵੀ ਇਹ ਦੇਊਗਾ, ਉੱਥੋਂ ਵਾਲਾ ਤਾਂ ਛੱਡਦਾ ਤਾਂ ਨਹੀਂ। ਜੇ ਉੱਥੋਂ ਵਾਲਾ ਛੱਡ ਦੇਵੇ ਉਹਨੂੰ ਕੀ ਇਹੀ ਲਈ ਬੈਠੇ ਆ, ਇੱਥੋਂ ਵਾਲਾ ਛੱਡਦਾ ਹੈਂ।
ਤੁਸੀਂ ਤੁਸੀਂ ਸਹਿਮਤ ਹੋ ਜੀ ਬਜ਼ੁਰਗਾਂ ਦੀ ਗੱਲ ਦੇ ਨਾਲ?
ਮੇਰਾ ਜਿਹੜਾ ਥੋੜ੍ਹਾ ਹਿਸਾਬ ਅਲੱਗ ਹੈ ਜੀ।
ਹਾਂਜੀ
ਮੈਂ ਹੁਣ ਤੁਸੀਂ ਰਿਪੋਰਟਰ ਹੋ, ਮੈਂ ਤੁਹਾਨੂੰ ਇੱਕ ਕੁਐਸਚਨ ਪੁੱਛਦਾ ਪਹਿਲਾਂ ਤਾਂ
ਜੀ।
ਕਿ ਤੁਹਾਨੂੰ ਜੋ ਕੈਨੇਡਾ ਵਿੱਚ ਹੋ ਰਿਹਾ ਅੱਜ ਕੱਲ੍ਹ, ਅੱਜ ਦੇ ਟਾਈਮ ਵਿੱਚ, ਤੁਹਾਨੂੰ ਪਤਾ ਉਹਦੇ ਬਾਰੇ?
ਹਾਂਜੀ ਬਿਲਕੁਲ।
ਪਤਾ ਪਤਾ ਲਾਸਟ ਮੰਡੇ, ਇਸੀ ਮੰਡੇ ਜੋ ਹੁਣ ਕਹਿੰਦਾ ਮੰਡੇ, ਫਿਰ ਕਹਿੰਦਾ ਫਿਰ ਆਉਂਗਾ, ਰਿਪੋਰਟਰ ਟੀਵੀ ਸ਼ੋਅ ਕਰ ਰਿਹਾ ਹੈਗਾ ਔਰ ਸਿੱਖਾਂ ਨੂੰ ਬੁਰਾ ਕਹਿ ਰਿਹਾ ਹੈਗਾ। ਇੱਕ ਸਰਦਾਰ ਜੀ ਨੇ ਕਹਿੰਦੇ ਸੱਠ ਸਾਲ ਦੀ ਉਮਰ ਹੈ, ਲੜਕੀ ਪਤਾ ਨਹੀਂ ਕਿੱਦਾਂ ਹੈ, ਕੁਝ ਕਿਹਾ ਨਹੀਂ ਕਿਹਾ। ਨਾ ਮੈਂ ਸਰਦਾਰ ਜੀ ਨੂੰ ਬੁਰਾ ਕਹਿੰਦਾ, ਨਾ ਲੜਕੀ ਨੂੰ ਬੁਰਾ ਕਹਿੰਦਾ, ਨਾ ਜੋਰ ਕਰ ਰਿਹਾ ਹੈਗਾ, ਪਰ ਉਹਨੂੰ ਸਭ ਕੁਝ ਪਤਾ ਕੈਨੇਡਾ ਵਿੱਚ ਕੀ ਹੋ ਰਿਹਾ ਅੱਜ ਕੱਲ੍ਹ ਵਿੱਚ।
ਮੈਂ ਉਹਨੂੰ ਫੋਨ ਕਰਨਾ ਚਾਹ ਰਿਹਾ ਸੀਗਾ, ਮੈਂ ਕਿਹਾ ਛੱਡੋ ਯਾਰ। ਉਹ ਸਿੱਖਾਂ ਨੂੰ ਵੀ ਬਦਨਾਮ ਕਰੀ ਜਾ ਰਿਹਾ ਹੈਗਾ, ਸਿੱਖਾਂ ਨੇ ਇੱਦਾਂ ਕੀਤਾ, ਇਹ ਪਾਰਕ ਵਿੱਚ ਇੱਦਾਂ ਕੀਤਾ ਜੀ। ਮੈਨੂੰ ਇੱਥੇ ਤੀਹ ਸਾਲ ਤੋਂ ਜ਼ਿਆਦਾ ਹੋ ਗਏ। ਮੈਂ ਦਿੱਲੀ
ਮਤਲਬ ਜ਼ਿਆਦਾਤਰ ਜੇ ਗੱਲ ਤੁਹਾਡੀ ਮੈਂ ਵਿੱਚੋਂ ਟੋਕਾਂ ਤਾਂ ਇਹ ਗੱਲ ਆ ਵੀ ਸਾਡੇ ਲੋਕ ਹੀ ਸਾਨੂੰ ਬਦਨਾਮ ਕਰਨ ਵਾਲੇ ਨੇ, ਸਾਡੇ ਲੋਕ ਹੀ ਸਾਨੂੰ ਭੰਡਣ ਵਾਲੇ ਨੇ, ਪਰ ਚੰਗਾ ਅਸੀਂ ਘੱਟ ਕਰਦੇ ਹਾਂ, ਅਸੀਂ ਲੱਤਾਂ ਜ਼ਿਆਦਾ ਖਿੱਚਦੇ ਹਾਂ ਇੱਕ ਦੂਜੇ।
ਮੈਂ ਇਹਨਾਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ ਜੀ, ਬਿਲਕੁਲ ਠੀਕ ਹੈ। ਤੁਸੀਂ ਇਹੋ ਹੀ ਗੱਲ ਹੈਗੀ ਹੈ, ਸਾਡੇ ਲੋਕ ਲੱਤਾਂ ਜ਼ਿਆਦਾ ਖਿੱਚਦੇ ਆ, ਕੰਮ ਘੱਟ ਕਰਦੇ ਆ, ਆਪਣੀ ਕਮਿਊਨਿਟੀ ਨੂੰ ਜ਼ਿਆਦਾ ਬਦਨਾਮ ਕਰਦੇ ਆ।
ਹੋਰ ਵੀ ਕਮਿਊਨਿਟੀਆਂ ਹੈਗੀਆਂ, ਉਹ ਆਉਣ ਨਹੀਂ ਦਿੰਦੇ ਬਾਹਰ,
ਉਹ ਬਾਹਰ ਨਹੀਂ ਆਉਣ ਦਿੰਦੇ। ਸਾਡੇ ਕੁਝ ਹੋਵੇ ਨਾ ਹੋਵੇ, ਇੱਕ ਮਾੜੀ ਜਿਹੀ ਗੱਲ ਸੀ, ਪਤਾ ਨਹੀਂ ਕਿਆ ਹੋਇਆ ਨਹੀਂ ਹੋਇਆ, ਹਊਆ ਬਣਾਤਾ, ਗਲਤੀ ਲੜਕੀ ਦੀ ਹੈ ਜਾਂ ਸਰਦਾਰ ਜੀ ਦੀ ਹੈ, ਕਿਹਦੀ ਹੈ, ਐਵੇਂ ਹੀ ਸਾਰੇ ਬੰਦਿਆਂ ਨੂੰ ਉਹੀ ਕਹੀ ਜਾ ਰਹੇ, ਉਹੀ ਕਹੀ ਜਾ ਰਹੇ।
ਹਊਆ ਬਣਾ।
It is wrong. ਔਰ ਪਤਾ ਜੋ ਰਿਪੋਰਟਰ ਕਰ ਰਿਹਾ ਹੈ, ਟੀਵੀ ਸ਼ੋਅ ਕਰ ਰਿਹਾ ਬੈਠ ਕੇ, ਉਹਨੂੰ ਨਹੀਂ ਪਤਾ ਕੈਨੇਡਾ ਵਿੱਚ ਅੱਜ ਕੀ ਕੀ ਹਾਲਾਤ ਹੈਗੇ ਆ, ਕੈਨੇਡਾ ਕਿੱਥੇ ਜਾ ਰਿਹਾ ਹੈਗਾ, ਅੱਜ ਤੋਂ ਤੀਹ ਸਾਲ ਪਹਿਲਾਂ ਜਾਂ ਪੰਦਰਾਂ ਸਾਲ ਪਹਿਲਾਂ ਕੀ ਸੀਗਾ, ਜੋ ਅੱਜ ਦੇ ਹਾਲਾਤ ਆ। ਲੋਕੀ ਗੁਰਦੁਆਰੇ ਰੋਟੀ ਖਾ ਰਿਹਾ, ਕਿੰਨੇ ਬੰਦੇ ਡੇਲੀ ਮਰਦੇ ਆ। ਜੋ ਉਸ ਰਿਪੋਰਟ ਕਰ ਰਿਹਾ ਸੀ, ਉਹ ਨੈਕਸਟ ਡੇ ਰਿਪੋਰਟ ਆ ਗਈ, ਉੱਨੀ ਉਨੱਤੀ ਬੰਦੇ, ਉਨੱਤੀ ਬੰਦੇ ਫੜੇ ਗਏ ਨੇ, ਕੋਈ ਟਰੱਕ ਡਰਾਈਵਰ, ਜੋ ਕੋਈ ਟੈਕਸੀ ਡਰਾਈਵਰ ਇੱਥੇ ਦੇ, ਜੋ ਲੜਕੀਆਂ ਨੂੰ, ਛੋਟੀ ਮੁੰਡਿਆਂ ਨੂੰ ਵਰਗਲਾਉਂਦੇ ਆ ਤੇ ਖਰਾਬ ਕਰਦੇ ਆ, ਉਹ ਬਾਕੀ ਬਦਨਾਮ ਸਾਡੀ ਕਮਿਊਨਿਟੀ ਨੂੰ ਕਰਦੇ ਆ।
ਸਾਦੇ ਬੰਦੇ ਸਾਦੇ ਬੰਦੇ ਗਰੀਬ ਘਰਾਂ ਦੇ ਲੜਕੇ ਪੜ੍ਹਨ ਵਾਸਤੇ ਆਉਂਦੇ ਆ। ਉਹ ਬਿਲਕੁਲ ਨੇਕ ਨੀਤ ਨਾਲ ਆਉਂਦੇ ਆ, ਨੇਕ ਨੀਤ ਨਾਲ ਹੀ ਕੰਮ ਕਰਦੇ ਆ।
ਪਰ ਵਿੱਚੋਂ ਕੁਝ ਲੋਕ ਕੁਝ ਇਹੋ ਜਿਹੇ ਹੁੰਦੇ ਆ ਜਿਹੜੇ ਮਤਲਬ ਖਰਾਬ ਜ਼ਿਆਦਾ ਕਰਕੇ ਦਿਖਾਉਂਦੇ ਨੇ ਉਹਨਾਂ,
ਬਸ ਪਾਰਟੀਆਂ ਮੈਂ ਗੈਂਗ ਬਣਾ ਲੈਂਦੇ
ਆਪਣਾ ਆਪਣਾ ਸ਼ੋਅ ਆਪਣਾ ਸ਼ੋਅ ਕਰ ਰਿਹਾ ਵੀ ਮੈਂ ਹੈਗਾ, ਮੈਂ ਤੂੰ ਵੀ ਦੇਖ ਕੇ ਕਹਿੰਦਾ ਸਰਦਾਰ ਜੀ ਦੇ ਬੈਠੇ ਆ ਸਾਰੇ ਇੰਨੇ, ਉਹ ਇਕੱਲਾ ਨਹੀਂ ਬੈਠਾ, ਉਹ ਬਹੁਤ ਬੰਦੇ ਬੈਠੇ, ਜਿੱਦਾਂ ਅਸੀਂ ਬੈਠੇ ਇੱਦਾਂ ਬੈਠੇ ਹੋਆ, ਇੰਨੇ ਬੰਦੇ ਬੈਠ ਕੇ ਕਿੱਦਾਂ ਕਰ ਸਕਦਾ ਉਹ ਇੱਦਾਂ ਦੀ ਗੱਲ? This is wrong. ਉਹਨੇ ਸੋਚਣ ਦੀ ਲੋੜ ਹੈ।
ਕਿਤੇ ਨਾ ਕਿਤੇ ਮਤਲਬ ਸੋਚਣ ਦੀ ਲੋੜ ਹੈ।
ਉਹ ਜਿਹੜਾ ਰਿਪੋਰਟਰ ਹੈ, ਪ੍ਰੈਸ ਰਿਪੋਰਟਰ ਹੈਗਾ, ਉਹ ਟੀਵੀ ਸ਼ੋਅ ਕਰ ਰਿਹਾ ਹੈਗਾ, ਮੈਂ ਉਹਨੂੰ ਬਹੁਤ ਖਿਲਾਫ ਹੈ, ਉਹਦੇ ਅਗੇਂਸਟ ਆ ਵੀ ਇੱਕ ਭੰਡ ਕਹਿੰਦੀ ਅਨਨੈਸੈਸਰੀ ਆਪਣੀ ਕੌਮ ਨੂੰ, ਆਪਣੀ ਕਮਿਊਨਿਟੀ ਨੂੰ ਭੰਨੀ ਜਾ ਰਹੇ ਹੋ।
ਸੋ ਤੁਸੀਂ ਜੇ ਬਾਈ ਜੀ ਤੁਹਾਡੇ ਨਾਲ ਗੱਲ ਕੀਤੀ, ਤੁਸੀਂ ਕਿੰਨੇ ਕਿਹੜੀ ਇਲਾਕੇ ਤੋਂ ਜੀ ਪਿੱਛੇ ਹੋ?
ਪਟਿਆਲੇ ਤੋਂ ਜੀ।
ਕਿੰਨਾ ਚਿਰ ਹੋ ਗਿਆ ਜੀ ਤੁਹਾਨੂੰ?
ਮੈਨੂੰ ਚਾਲੀ ਬਿਆਲੀ ਸਾਲ ਹੋ ਗਏ ਜੀ।
ਤੁਸੀਂ ਕਿਵੇਂ ਕਹਿੰਦੇ ਹੋ ਹੁਣ ਪੱਚੀ ਸਾਲ, ਵੀਹ ਸਾਲ, ਬਿਆਲੀ ਸਾਲ ਆ? ਤੁਸੀਂ ਵੀ ਦੱਸੋ ਆਪਣਾ ਤਜਰਬਾ ਥੋੜਾ ਬਹੁਤ।
ਮੈਂ ਜਦ ਤਾਂ ਬਹੁਤ ਮਾਹੌਲ ਦਾ ਫਰਕ ਸੀ, ਜਦ ਬੰਦੇ ਪਿਆਰ ਕਰਦੇ ਸੀ, ਕੰਮਾਂ ਤੇ ਵੀ ਜਾਂਦੇ ਸੀ, ਜੇ ਕਿਸੇ ਨੂੰ ਇੰਗਲਿਸ਼ ਨਹੀਂ ਤੇ ਆਉਂਦੀ ਤਾਂ ਬੰਦੇ ਸਮਝਾਉਂਦੇ ਸੀ। ਸਾਡੇ ਲੋਕ ਸੀ ਉਹ ਟਿੱਚਰਾਂ ਕਰਦੇ ਸੀ।
ਪਬਲਿਕ ਵੱਧ ਗਈ ਜਦ, ਨਾਲੇ ਇਹ ਘੱਟ ਤੀ, ਸੌਖੇ ਦੀ ਲੋਕ ਸਾਰੇ, ਕੋਈ ਹੇਰਾ ਫੇਰੀ ਨਹੀਂ ਦੀ, ਜਿੱਥੇ ਮਰ
ਇੱਕ ਬੰਦਾ ਇੱਕ ਬੰਦਾ ਕਮਾਉਂਦੇ ਸਾਰੇ ਖੁਸ਼ ਸੀ, ਹੁਣ ਸਾਰੇ ਕਮਾਈ ਜਾਂਦੇ, ਸਾਰੇ ਰੋਈ ਜਾਂਦੇ ਆ।
ਸਾਰੇ ਖੁਸ਼ ਸੀ। ਮੈਂ ਜ਼ਿਆਦਾ ਔਖੇ ਨੇ ਕਿਉਂ ਪਿਆਰ ਨਹੀਂ ਰਿਹਾ ਕਿਸੇ 'ਚ। ਤੈਂ ਕਹਿਣਾ ਮੈਂ ਇਹਦੇ ਪੈਸੇ ਖਾ ਲਵਾਂ, ਮੈਂ ਕਹਿਣਾ ਮੈਂ ਤੇਰੇ ਪੈਸੇ ਖਾ ਲਵਾਂ। ਪਿਆਰ ਨਾਲ ਮਿਲ ਕੇ ਰਹਿੰਦਾ ਕੋਈ ਨਹੀਂ। ਅਸੀਂ ਚਾਰ ਭਾਈ ਤੇ ਚਾਰ ਭਾਈ ਅਸੀਂ ਜਵਾਕ ਵਿਆਹ ਕੇ ਅੱਡੇ ਇਕੱਠੇ ਰਹੇ ਆ ਪੰਜ। ਹੁਣ ਸਹੀ ਵੀ ਮਤਲਬ ਇਕੱਠ ਸਾਡਾ ਕੋਈ ਫਰਕ ਨਹੀਂ। ਸੌਖੇ ਦੀ ਜਿੱਥੇ ਅੱਗੇ ਇੱਕ ਥਾਂ ਸਰਦਾ ਦੀ, ਹੁਣ ਪੰਜੀ ਥਾਂ ਸਰਦਾ। ਖਰਚਾ ਵਧਣਾ ਹੀ ਹੈ ਨਾ।
ਹੂੰ ਉਹ ਤਾਂ ਪਰਿਵਾਰ ਵੱਡਾ ਹੋ ਜੀ, ਸੁਭਾਵਿਕ ਹੈ ਖਰਚਾ ਵਧਣਾ, ਪਰ
ਅੱਗੇ ਕਿਸੇ ਨੂੰ ਨਹੀਂ ਹੁੰਦਾ ਵੀ ਚਲੋ ਜਿਹਾ ਜਿਹਾ ਮਿਲ ਗਿਆ ਉਹ ਜਿਹਾ ਖਾ ਲਿਆ, ਜਿਹਾ ਜਿਹਾ ਪਹਿਨੂੰ ਨੂੰ ਮਿਲ ਗਿਆ। ਹੁਣ ਤਾਂ ਬਰਾਂਡੇ ਹੀ ਲਏ ਜੋਕਾਂ ਦੀਆਂ ਪੂਰੀਆਂ ਹੁੰਦੀਆਂ, ਖਰਚੇ ਕਿੱਥੋਂ ਪੂਰੇ ਹੋਣੇ ਨੇ?
ਮਤਲਬ ਖਰਚੇ ਅਸੀਂ ਆਪਣੇ ਆਪ ਵਧਾਏ ਆ, ਕਿਸੇ ਨੇ ਨਹੀਂ। ਅੱਗੇ ਅੱਗੇ ਆਪਾਂ ਟੇਲਰ ਤੋਂ ਸਵਾ ਕੇ ਪਾ ਪੂ ਲੈਂਦੇ ਸੀ, ਕੋਈ ਬ੍ਰਾਂਡਾਂ ਦੀ ਗੱਲ ਨਹੀਂ ਸੀ। ਹੁਣ ਬ੍ਰਾਂਡਾਂ ਕਰਕੇ
ਹੁਣ ਤਾਂ ਨਿੱਤ ਨਵਾਂ ਕੱਪੜਾ ਚਾਹੀਦਾ,
ਅਸੀਂ ਆਪਣੀ ਚਾਦਰ ਤੋਂ ਪੈਰ ਬਾਹਰ ਕੱਢ ਲਏ।
ਬਾਹਰ ਕੱਢ ਲੈ, ਇਸੇ ਵਜ੍ਹਾ ਨਾਲ ਔਖੇ ਨੇ।
ਸਹੀ ਗੱਲ ਹੈ ਕਿ ਨਹੀਂ ਜੀ?
ਹਾਂ ਹਾਂ, ਆਪਦੇ ਕੱਢ ਕੇ ਔਖੇ ਨੇ, ਸਮਝੇ? ਅੱਗੇ ਕਿਤੇ ਕੋਈ ਪੰਜ ਡਾਲਰ ਦੀ ਜੌਬ ਕਰਦਾ ਤੇ ਕੋਈ ਚਾਰ ਦੀ ਕਰਦਾ ਸੀ, ਬਹੁਤ ਸੌਖੇ ਸੀ।
ਚਾਦਰ ਚੋਂ ਬਾਹਰ ਹੀ ਕੱਢ ਲਏ, ਪਰ ਚਾਦਰ ਤਾਂ ਨਹੀਂ ਪਾਟਣ ਦਿੱਤੀ।
ਹੁਣ ਤਾਂ ਹੁਣ ਤਾਂ ਪਾਟ ਵੀ ਗਈ ਨਾ।
ਉਹ ਨਹੀਂ ਪਾਟੀ ਨਹੀਂ, ਹਲੇ ਪੈਰ ਹੀ ਬਾਹਰ ਕੱਢੇ ਆ।
ਨਹੀਂ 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 ਨਹੀਂ, ਗਾਂਹ ਹੋ ਗਿਆ ਕੰਮ, ਹੁਣ ਨਹੀਂ ਮੇਚ ਆਉਂਦੀ ਮਾਲ। ਹੁਣ ਕਿਹੜਾ ਬੰਦਾ, ਕੋਈ ਬੰਦਾ ਕਹਿੰਦਾ ਮੈਂ ਸੌਖਾ? ਜਿਹਨੂੰ ਮਰਜ਼ੀ ਉਹ ਸਿਰੇ ਮਾਰਦਾ ਜਾਂਦਾ ਐ ਕਰਕੇ। ਜੇ ਪੁੱਛੀਏ ਕਿਵੇਂ ਹੈ, ਬਸ ਠੀਕ ਹੈ,
ਤੇ ਉਹ ਮੁੱਕ ਗਿਆ
ਹਾਂ,
ਭਾਈਚਾਰਕ ਚ ਸਾਡਾ, ਨਾ ਤੂੰ ਮੇਰਾ ਪੋਤਾ ਲੱਗਦਾ, ਨਾ ਤੂੰ ਮੇਰਾ ਮੁੰਡਾ ਲੱਗਦਾ, ਬਸ ਮਤਲਬ ਦਾ ਸੰਸਾਰ,
ਸਾਂਝ ਮੁੱਕ ਗਈ,
ਬਸ
ਬਸ ਪੈਸਾ ਹੀ ਲੱਗਦਾ ਜੋ ਲੱਗਦਾ।
ਪੈਸਾ ਹੀ ਲੱਗਦਾ।
ਜੋ ਪੈਸਾ।
ਸਾਡੀਆਂ ਬੁੜੀਆਂ ਵੀ ਇੱਥੇ ਹੀ ਚੱਕਰ ਚ ਆਈਆਂ ਵੀਆਂ, ਸਾਡੇ ਮੁੰਡੇ ਵੀ ਆਏ ਆ, ਸਾਡੇ ਪੋਤੇ ਪੜੋਤੇ, ਬਥੇਰਾ ਕੁਛ ਹੈ, ਲੰਮਾ ਚੌੜਾ ਸਾਰਾ ਹੀ ਪਰਿਵਾਰ ਇੱਥੇ ਹੈ। ਪਰ ਬਸ ਜੇ ਤਾਂ ਉਹ ਆਪਦੇ ਆਪ 'ਚ ਘੈਂਟ ਹੈ ਕਾਕਾ, ਜੇ ਤਾਂ ਆਪਦੇ ਆਪ 'ਚ ਘੈਂਟ ਹੈ ਵੀ ਆਪਦੇ ਦਸ ਰੁਪਈਏ ਜੇਬ 'ਚ ਹੈਗੇ, ਫੇਰ ਤਾਂ ਉਹਨੂੰ ਪੁੱਛਦੇ ਆ ਵੀ ਬਾਪੂ ਕੀ ਖਾਣਾ, ਚਾਹ ਬਣਾ ਦਈਏ।
ਹੂੰ ਹਾਂ
ਤੇ ਜੇ ਤੈਨੂੰ ਮੈਂ ਹਿੱਸੇਦਾਰ ਹੀ ਬਣਾ ਲਿਆ ਵੀ ਤੂੰ ਹੀ ਬੈਂਕ 'ਚੋਂ ਲਿਆ, ਮੇਰੇ ਜਿਹੜੇ ਪੈਨਸ਼ਨ ਦੇ ਆਉਂਦੇ ਆ, ਫੇਰ ਤੇਰੀ ਉਹ ਮੈਂ ਉਹ ਗੱਲ ਕਹਿਣੀ ਚਾਹੁੰਦਾ ਸੀ, ਫਿਰ ਮੈਂ ਉਹ ਕਹਿੰਦਾ ਨਹੀਂ।
ਹਾਂ ਹਾਂ।
ਪਿਆਰ ਕਿਹਦਾ ਰਹਿਣਾ? ਤੂੰ ਫੋਨ ਤੇ ਬੈਠਾ, ਤੇ ਤੇ ਰੂਮ 'ਚ ਬੈਠਾ। ਘਰ ਦੇ ਜਿੰਨੇ ਜੀ ਨੇ ਆਪਾਂ ਤਾਂ ਫੋਨ ਤੇ ਬੈਠੇ ਨੇ, ਕੋਈ ਕਿਸੇ ਨਾਲ ਗੱਲ ਨਹੀਂ ਕਰਦਾ, ਦੂਰ ਹੋ ਕੇ ਇੱਕ ਦੂਏ ਤੋਂ। ਜੇ ਕਿਸੇ ਨੂੰ ਬੁਲਾਉਣਾ ਵੀ ਹੈ, ਮੈਸੇਜ ਕਰ ਦੇਣਾ ਹੈ।
ਕੀ ਬਣੂ?
ਪਰ ਜੇ ਆਪਾਂ ਫਿਰ ਇਦਾਂ ਦੇ ਜਿਵੇਂ ਕੋਈ ਪ੍ਰੋਗਰਾਮ ਹੁੰਦੇ ਨੇ, ਮੇਲੇ ਹੋਣ, ਫਿਰ ਇਦਾਂ ਦੇ ਮੈਂ ਕਹਿੰਦਾ ਜੀ ਚੰਗੇ ਆ ਫਿਰ ਹੁੰਦੇ ਆ, ਆਪਾਂ ਦੁੱਖ ਦਰਦ ਦਾ ਮਾੜਾ ਮੋਟਾ ਇੱਕ ਦੂਜੇ ਦਾ ਸੁਣ ਸੁਣ ਲੈਂਦੇ ਆ।
ਵੱਧ ਰੌਣਕ ਮੇਲਾ ਹੁੰਦਾ, ਇੱਕ ਦੂਜੇ ਨੂੰ ਗੱਲ ਕਰਦਾ, ਮਿਲਦੇ ਨੇ ਪੁਰਾਣੇ ਯਾਰ ਦੋਸਤ ਮਿਲ ਜਾਂਦੇ ਨੇ।
ਆਹ ਸਾਰੇ ਬੈਠੇ ਆ, ਆਹ ਇਹਦਾ ਭਰਾ ਹੈ, ਆਹ ਹੀ ਨਾਲ ਦਾ ਹੀ, ਉਹ ਵੀ ਇਹਨਾਂ ਦਾ ਸਕੀਰੀਦਾਰ ਹੈ, ਕੁੜਮ ਹੈ।
ਅੱਛਾ ਜੀ। ਹਾਂ
ਇਹ ਸਾਰਾ ਕੁਛ ਅਸੀਂ ਇਕੱਠੇ ਹੀ ਰਹਿੰਦੇ ਤਕਰੀਬਨ ਦਸ ਬਾਰਾਂ ਘੰਟੇ। ਕਿ ਉੱਥੇ ਕਮਿਊਨਿਟੀ ਸੈਂਟਰ ਹੈ, ਇਹ ਆਪਣੇ ਪਿੰਡਾਂ ਵੀ ਜਾਂਦੇ ਆ, ਵਿਆਹ ਸ਼ਾਦੀਆਂ 'ਚ ਵੀ ਸੱਦੀ ਦੇ ਹੈ, ਇਹ ਗ- ਜਾਂਦਾ ਰਹਿੰਦਾ ਹਰ ਵੇਰਾ।
ਹਾਂ,
ਇਹ ਵੀ
ਵੀ ਆਪਣਾ ਦੁੱਖ ਸੁੱਖ ਸਾਂਝਾ ਕਰ ਲੈਂਦੇ ਹੋ।
ਕਰ ਲੈਂਦੇ ਆ, ਇੱਥੇ ਵੀ ਦੁੱਖ ਸੁੱਖ ਹੈ, ਆਹ ਖਾਣ ਪਾਣ ਵੀ ਸਾਂਝਾ ਕਰ ਲਈਦਾ।
ਹਾਂ, ਖਾਣ ਪੀਣ, ਮੈਂ ਕਿਹਾ ਵੀ ਦੁੱਖ ਸੁੱਖ ਸਾਂਝਾ ਕਰ ਲੈਂਦੇ ਆ ਸਾਰਾ ਮਿਲ।
ਕੀ ਭਲਾ ਉਹ ਦੁੱਖ ਸੁੱਖ ਦਾ ਯਾਰ, ਦੁੱਖ ਦਾ ਦੁੱਖ ਦਾ ਤਾਂ ਕਿਸੇ ਦਾ ਕੁਛ ਵੀ ਨਹੀਂ,
ਹਾਂਜੀ, ਇੱਕ ਦੂਜੇ ਨਾਲ ਗੱਲਾਂ ਕਰ ਲੈਂਦੀਆਂ।
ਕੁਛ ਵੀ ਨਹੀਂ।
ਦੁੱਖ ਦਾ ਨਹੀਂ ਕਿਸੇ ਦਾ
ਹਾਂ,
ਫੋਨ ਲਈ ਬੈਠੇ ਰਹਿੰਦੇ ਨੇ ਨਿਆਣੇ ਤਾਂ ਘਰੇ ਫੋਨ ਲਈ ਬੈਠੇ ਰਹਿੰਦੇ, ਅਸੀਂ ਬੁੜਿਆਂ ਨਹੀਂ ਮੰਜੇ ਇੰਜੋਏ ਕਰਨਾ ਬਸ।
ਹਾਂਜੀ।
ਨਿਆਣੇ ਤਾਂ ਆਪੋ ਆਪਦਾ ਫੋਨ ਖੋਲ ਕੇ ਬਹਿ ਜਾਂਦੇ ਨੇ, ਉਹ ਤਾਂ ਇੱਕ ਦੂਏ ਨੂੰ ਬੁਲਾਉਂਦਾ ਹੀ ਕੋਈ ਨਹੀਂ। ਬੈਠੇ ਰਹੋ ਬੋਲਿਆਂ ਵਾਂਗੂ ਜਿੱਥੇ ਮਰਜੀ ਆਏ ਆ।
ਤੇ ਅੱਗੇ ਜੇ ਸਾਡੇ ਕਿਤੇ ਬਜ਼ੁਰਗ ਕਹਿ ਦਿੰਦੇ ਹੁੰਦੇ ਸੀ ਵੀ ਕਾਕਾ ਤੂੰ ਇਧਰੋਂ ਨਾ, ਬ- ਮੈਂ ਕਹਿੰਦਾ ਮੂਹਰੇ ਤਾਂ ਛੱਡੋ, ਕੁਸਕਦਾ ਨਹੀਂ ਸੀ ਕੋਈ ਮੂਹਰੇ।
ਨਾ ਜੀ,
ਹੈਂ।
ਜੇ ਪੁਰਾਣੇ ਟਾਈਮਾਂ ਦੇ ਵਿੱਚ ਮੈਂ ਕਿਹਾ ਬਜ਼ੁਰਗ ਘਰੇ ਬੈਠਾ ਹੁੰਦਾ, ਕੁਸਕਦਾ ਨਹੀਂ ਸੀ ਕੋਈ ਮੂਹਰੇ ਵੀ ਬਾਪੂ ਨਾ ਡੰਡਾ ਚੱਕ ਕੇ ਮਾਰੇ।
ਪਹਿਲੀ ਤਾਂ ਗੱਲ ਜਿਵੇਂ ਆਪਾਂ ਬੈਠੇ ਆ, ਅਸੀਂ ਇੱਕੋ ਜਿਹੇ ਆ, ਥੋੜ੍ਹਾ ਕਿ ਦੋ ਚਾਰ ਸਾਲ ਦਾ ਫ- ਤੇ ਤੂੰ ਸਾਡੇ ਕੋਲੇ ਨਹੀਂ ਸੀ ਬਹਿਣਾ।
ਹਾਂਜੀ, ਚਾਰ ਸਾਲ ਅੱਗੇ ਪਿੱਛੇ। ਹੂੰ,
ਉੱਥੇ ਜਾਣੀ ਇੰਨਾ ਸੀ ਬਈ ਜਿੱਥੇ ਬਜ਼ੁਰਗ ਬੈਠੇ ਆ, ਮੁੰਡਾ ਖੁੰਡਾ ਉੱਥੇ ਨਹੀਂ ਬੈਠੋ, ਉਹ ਆਪਦੀ ਅੱਡ ਢਾਣੀ 'ਚ ਬੈਠੋ।
ਉੱਥੇ ਨਹੀਂ ਮੈਂ
ਉਹ ਜਦ ਅਸੀਂ ਮੁੰਡੇ ਖੁੰਡੇ ਦੀ ਨਾ, ਜੇ ਹੋ ਉੱਥੇ ਬਜ਼ੁਰਗ ਆਉਂਦਾ, ਇੱਥੋਂ ਅਸੀਂ ਰਸਤਾ ਛੱਡ ਜਾਣਾ, ਇੱਧਰ ਨੂੰ ਆਉਣਾ, ਵੀ ਬਜ਼ੁਰਗ ਕਿਤੇ ਥੱਪੜ ਥੱਪੜ ਨਾ ਮਾਰ ਦੇਵੇ।
ਹੁੰਦਾ ਜੀ।
ਇਹੋ ਜਿਹਾ ਰੋਲ ਤੇ ਚੱਲ ਡਰ ਇਹਨਾਂ ਦੀ।
ਬੰਦਾ ਇੱਜ਼ਤ ਕਰਦਾ ਦੀ ਧੀ ਭੈਣ ਦੀ, ਕੀ ਮਾਂ ਬਾਪ ਦੀ। ਅੱਜੇ ਕੋਈ ਕੁੜੀ ਕਤਰੀ ਜਾਂ ਕੋਈ, ਚਲੋ ਪਿੰਡਾਂ 'ਚ ਵਿਆਹ ਹੁੰਦੇ ਨੇ, ਜੇ ਕੋਈ ਬੰਦਾ ਆਉਂਦਾ ਉਹਨੇ ਪਾਸਾ ਵੱਟ ਲੈਣਾ। ਅੱਜ ਕੱਲ੍ਹ ਸਿੱਧੇ ਜਾਣਗੇ ਐਨ।
ਜੇ ਅੱਗੇ ਕੋਈ ਜਾਂਦੇ, ਕੋਈ ਖੇਤ ਨੂੰ ਜਾਂਦਾ ਘੋੜੀ ਤੇ, ਮੁੜ ਕੇ ਆ ਗਿਆ ਤੇ ਬਜ਼ੁਰਗ ਬੈਠੇ ਫੜੇ 'ਚ, ਤੇ ਉਹਨੇ ਘੋੜੀ ਤੋਂ ਉਤਰ ਕੇ ਲਗਾਮ ਫੜ ਕੇ ਤੁਰਨਾ।
ਇਹੋ ਜਿਹਾ ਜ਼ਮਾਨਾ ਆ ਗਿਆ ਹੁਣ। ਬਿਲਕੁਲ
ਉਹਦੀ ਮਜਾਲ ਨਹੀਂ ਸੀ ਵੀ ਚੜ੍ਹਿਆ ਚੜਾਇਆ ਆਪਦੇ ਘਰ ਨੂੰ ਉੱਡ ਜੇ।
ਇਹਦਾ ਫਿਰ ਉਹ ਗੱਲ ਹੋ ਗਈ ਜੀ, ਵਕਤ ਬਦਲ ਗਏ, ਹਾਲਾਤ ਬਦਲ ਗਏ ਸਭ,
ਹਾਲਾਤ ਬਦਲ ਗਏ, ਸਹੀ ਗੱਲ ਹੈ, ਸਹੀ ਗੱਲ ਹੈ।
ਪਰ ਇਹਦਾ ਐਂਡ ਕੋਈ ਨਹੀਂ ਦਿਖਦਾ ਜੀ,
ਐਂਡ ਮਾੜਾ ਹੀ ਆ, ਇਹ ਕੋਈ ਚੰਗਾ ਤਾਂ ਹੈ ਨਹੀਂ ਇਹ, ਕਿਉਂ ਦਿਨੋਂ ਦਿਨ ਦਿਨੋਂ ਚੇਂਜ ਮਾੜੇ ਹੋਈ ਜਾਂਦਾ, ਕੋਈ ਕਿਸੇ ਨਾਲ ਬੋਲ ਕੇ ਰਾਜੀ ਹੈ।
ਮਾੜਾ ਹੀ ਹੋਈ।
ਵੀ ਜੇ ਬੁੜੇ ਜੇ ਨਵਾਂ ਵਿਆਹ ਕਰਾ ਲੈਣ, ਹੋ ਸਕਦਾ ਉਹਨਾਂ ਦੀ ਔਲਾਦ ਚੰਗੀ ਹੋ ਜੇ।